ਅਮੀਨ ਮਲਿਕ, ਜਿਹੜਾ ਕਿ ਇੱਕ ਪੰਜਾਬੀ ਦਾ ਲੇਖਕ ਹੈ, ਉਹ ਆਪਣੀ ਪਤਨੀ ਦੇ ਨਾਲ ਜਰਮਨ ਦੀਆਂ ਸੜਕਾਂ ਦੇ ਉੱਪਰ ਤੁਰ ਰਿਹਾ ਹੈ ਔਰ ਤੁਰਦਿਆਂ ਤੁਰਦਿਆਂ ਉਹ ਵਿਰਾਸਤੀ ਇਮਾਰਤਾਂ ਦੇਖ ਰਿਹਾ, ਹੋਰ ਬੜਾ ਕੁਝ ਦੇਖ ਰਿਹਾ ਹੈ ਆਸੇ-ਪਾਸੇ। ਤੇ ਇੱਕ ਬੰਦਾ ਜੋ ਸੜਕ ਦੇ ਉੱਪਰ ਤਮਾਸ਼ਾ ਕਰ ਰਿਹਾ, ਨਾਟਕ ਕਰ ਰਿਹਾ, ਉਸ ਨੂੰ ਦੇਖਦੇ ਆ। ਉਸ ਦੀ ਪਤਨੀ ਅਮੀਨ ਮਲਿਕ ਨੂੰ ਕਹਿੰਦੀ ਹੈ ਕਿ ਆਓ ਆਪਾਂ ਉਹ ਤਮਾਸ਼ਾ ਦੇਖਦੇ ਹਾਂ। ਅਮੀਨ ਮਲਿਕ ਦਾ ਇਹ ਵਿਚਾਰ ਸੀਗਾ ਕਿ ਅਸੀਂ ਤਮਾਸ਼ਾ ਨਹੀਂ ਦੇਖਣਾ। ਫਿਰ ਉਹ ਇਨਸਿਸਟ ਕਰਦੀ ਹੈ, ਉਹਨੂੰ ਕਹਿੰਦੀ ਕਿ ਆਪਾਂ ਦੇਖਦੇ ਹਾਂ। ਤੇ ਉਹ ਜਦੋਂ ਉਹਨੂੰ ਇਨਸਿਸਟ ਕਰਦੀ ਹੈ ਤੇ ਉਹ ਜਦੋਂ ਜਾਂਦੇ ਹੈ ਤੇ ਜਦੋਂ ਬਿਲਕੁਲ ਨਜ਼ਦੀਕ ਜਾਂਦੀ ਹੈ ਤਾਂ ਉਹ ਜਿਹੜਾ ਨਾਟਕ ਕਰ ਰਿਹਾ ਹੁੰਦਾ, ਉਹ ਇੱਕ ਸਰਦਾਰ ਮੁੰਡਾ ਹੁੰਦਾ ਹੈ ਦੇਸ ਪੰਜਾਬ ਦਾ, ਪੰਜਾਬ ਦਾ ਉਹ ਇੱਕ ਮੁੰਡਾ ਹੁੰਦਾ, ਉਹ ਨਾਟਕ ਕਰ ਰਿਹਾ ਹੁੰਦਾ ਤੇ ਨਾਟਕ ਕੋਈ ਬਹੁਤਾ ਵਧੀਆ ਨਹੀਂ ਕਰ ਰਿਹਾ ਹੁੰਦਾ, ਤਮਾਸ਼ਾ ਕੋਈ ਬਹੁਤਾ ਵਧੀਆ ਨਹੀਂ ਕਰ ਰਿਹਾ ਹੁੰਦਾ। ਅਮੀਨ ਮਲਿਕ ਦੀ ਘਰਵਾਲੀ ਇੱਕ ਗੱਲ ਕਹਿੰਦੀ ਹੈ ਕਿ ਦੇਖੋ ਜੀ, ਨਾਟਕ ਬਹੁਤਾ ਵਧੀਆ ਨਹੀਂ ਹੋ ਰਿਹਾ ਤੇ ਅਸੀਂ ਚੱਲਦੇ ਹਾਂ, ਵਾਪਸ ਚੱਲਦੇ ਹਾਂ। ਅਮੀਨ ਮਲਿਕ ਉਹਨੂੰ ਰੋਕ ਲੈਂਦਾ, ਕਹਿੰਦਾ, ਨਹੀਂ, ਹੁਣ ਤੂੰ ਜ਼ਰੂਰ ਦੇਖ, ਹੁਣ ਤੂੰ ਇਹ ਤਮਾਸ਼ਾ, ਇਹ ਨਾਟਕ ਨੂੰ ਜ਼ਰੂਰ ਦੇਖ। ਉਹ ਸਵਾਲ ਕਰਦੀ ਹੈ ਵੀ ਕਿਉਂ? ਤਾਂ ਇਹ ਕੋਈ ਤਮਾਸ਼ਾ ਜਾਂ ਨਾਟਕ ਕੋਈ ਬਹੁਤਾ ਵਧੀਆ ਨਹੀਂ ਕਰ ਰਿਹਾ ਮੁੰਡਾ। ਉਹ ਕਹਿੰਦੀ, ਹਾਂ, ਮੈਨੂੰ ਪਤਾ ਹੈ। ਅਮੀਨ ਮਲਿਕ ਕਹਿੰਦਾ ਵੀ ਮੈਨੂੰ ਪਤਾ ਵੀ ਇਹ ਨਾਟਕ ਤਮਾਸ਼ਾ ਬਹੁਤਾ ਵਧੀਆ ਨਹੀਂ ਕਰ ਰਿਹਾ। ਤੇ ਉਹ ਕਹਿੰਦੇ ਵੀ ਤੂੰ ਨਾਟਕ ਵੱਲ ਨਾ ਵੇਖ, ਤੂੰ ਨਾਟਕ ਕਰਨ ਵਾਲੇ ਦੀ ਮਜਬੂਰੀ ਵੱਲ ਵੇਖ। ਤੂੰ ਤਮਾਸ਼ਾ ਕਰਨ ਵਾਲੇ ਵੱਲ ਨਾ ਵੇਖ, ਤੂੰ ਤਮਾਸ਼ਾ ਕਰਨ ਵਾਲੇ ਦੀ ਮਜਬੂਰੀ ਵੱਲ ਵੇਖ। ਇਹ ਸ਼ੇਰੇ ਪੰਜਾਬ ਦੀ ਕਲਗੀ ਦੇ ਉਹ ਮਣਕੇ ਹੈ ਜਿਨ੍ਹਾਂ ਨੇ ਕਦੇ ਆਪਣਾ ਰਾਜ ਵੇਖਿਆ। ਇਹ ਮਹਾਰਾਜਾ ਦਲੀਪ ਸਿੰਘ ਦੀ ਕਲਗੀ ਦੇ ਉਹ ਮਣਕੇ ਹੈ ਜਿਨ੍ਹਾਂ ਨੇ ਆਪਣਾ ਕਦੇ ਰਾਜ ਹੰਢਾਇਆ। ਇਹਨਾਂ ਦਾ ਕਦੇ ਰਾਜ ਹੁੰਦਾ ਸੀ ਤੇ ਇਹਨਾਂ ਨੂੰ ਤਮਾਸ਼ੇ ਨਹੀਂ ਕਰਨੇ ਆਉਂਦੇ, ਇਹਨਾਂ ਨੂੰ ਨਾਟਕ ਨਹੀਂ ਕਰਨੇ ਆਉਂਦੇ, ਇਹ ਨਾਟਕਾਂ ਤੇ ਤਮਾਸ਼ਿਆਂ ਲਈ ਬਣੇ ਹੀ ਨਹੀਂ। ਉਹ ਅਮੀਨ ਮਲਿਕ ਆਪਣੀ ਘਰ ਵਾਲੀ ਨੂੰ ਲਗਾਤਾਰ ਇਹ ਗੱਲਾਂ ਕਹਿ ਰਿਹਾ ਕਿ ਇਹ ਨਾਟਕਾਂ ਤੇ ਤਮਾਸ਼ਿਆਂ ਲਈ ਨਹੀਂ ਬਣੇ। ਫਿਰ ਉਹ ਸਵਾਲ ਕਰਦੀ ਹੈ, ਕਾਹਦੇ ਲਈ ਬਣੇ? ਤੇ ਉਹ ਜਵਾਬ ਦਿੰਦਾ, ਰਾਜ ਕਰਨ ਦੇ ਲਈ। ਇਹ ਰਾਜ ਕਰਨ ਦੇ ਲਈ ਪੈਦਾ ਹੋਏ ਹੈ।